ਅੱਜ ਅਸੀਂ ਦੇਵਾਂਗੇ ਕਰੇਲਿਆਂ ਨੂੰ ਇੱਕਦਮ ਨਵਾਂ ਰੂਪ। ਨਵੇਂ ਰੂਪ ਤੋਂ ਭਾਵ ਅੱਜ ਅਸੀਂ ਕਰੇਲਿਆਂ ਦੀ ਭੁਰਜੀ ਬਣਾ ਕੇ ਤਿਆਰ ਕਰਨੀ ਹੈ। ਇਹ ਕੌੜੀ ਨਹੀਂ, ਬਲਕਿ ਬਿਲਕੁਲ ਵੀ ਕੌੜੀ ਨਹੀਂ ਬਣੇਗੀ ਇਸ ਤਰੀਕੇ ਦੇ ਨਾਲ, ਜਿਸ ਤਰੀਕੇ ਦੇ ਨਾਲ ਮੈਂ ਤੁਹਾਨੂੰ ਦੱਸਾਂਗੀ। ਇਸ ਕਰਕੇ ਵੀਡੀਓ ਨੂੰ ਬਿਨਾਂ ਸਕਿੱਪ ਕੀਤੇ ਲਾਸਟ ਤੱਕ ਦੇਖਿਓ ਕਿ ਕਿੱਦਾਂ ਬਣਾ ਕੇ ਤਿਆਰ ਕਰਨੇ ਆ। ਰੈਸਪੀ ਥੋੜ੍ਹੀ ਜਿਹੀ ਵੀ ਚੰਗੀ ਲੱਗੇ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਔਰ ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਸਭ ਤੋਂ ਪਹਿਲਾਂ ਇਹ ਬਣਾਉਣ ਦੇ ਲਈ ਮੈਂ ਅੱਧਾ ਕਿਲੋ ਕਰੇਲੇ ਲਏ ਆ, ਜਿਹਨਾਂ ਨੂੰ ਮੈਂ 2-3 ਵਾਰ ਚੰਗੀ ਤਰ੍ਹਾਂ ਦੇ ਨਾਲ ਧੋ ਲਿਆ। ਇਹਦੇ ਨਾਲ ਕੀ ਹੋਇਆ ਕਿ ਜਿਹੜੀ ਸਕਿਨ ਹੁੰਦੀ ਹੈ ਨਾ, ਇਹਦੇ ਵਿੱਚ ਮਿੱਟੀ ਵਗੈਰਾ ਫਸੀ ਹੁੰਦੀ ਹੈ। 2-3 ਵਾਰ ਧੋਵਾਂਗੇ ਤੇ ਮਿੱਟੀ ਜਿਹੜੀ ਨਿਕਲ ਜਾਏਗੀ। ਇਸ ਕਰਕੇ ਇਹਨਾਂ ਨੂੰ 2-3 ਵਾਰ ਧੋਣਾ ਜ਼ਰੂਰੀ ਹੁੰਦਾ। ਹੁਣ ਇਹਨਾਂ ਨੂੰ ਧੋਣ ਤੋਂ ਬਾਅਦ ਮੈਂ ਕੀ ਕੀਤਾ, ਇਹਨਾਂ ਦੇ ਉੱਪਰ ਵਾਲੇ ਟੰਡਲ ਜਿਹੜੇ ਆ ਨਾ, ਡੰਡੀਆਂ ਜਿਹੜੀਆਂ ਲੱਗੀਆਂ, ਇਹ ਵੀ ਕੱਟ ਲਈਆਂ ਤੇ ਨੀਚੇ ਥੋੜ੍ਹਾ ਜਿਹਾ ਹਿੱਸਾ ਹੁੰਦਾ, ਇਹ ਵੀ ਮੈਂ ਕੱਟ ਕੇ ਤਿਆਰ ਕਰ ਲਿਆ। ਸਾਰੇ ਕਰੇਲੇ ਜਿਹੜੇ ਕੱਟ ਕੇ ਮੈਂ ਤਿਆਰ ਕਰ ਲਏ ਆ। ਹੁਣ ਮੈਂ ਇੱਥੇ ਲਿਆ ਮੂਲੀ ਗੰਢਾ। ਮੂਲੀ ਗੰਢਾ ਜਿਹੜਾ ਮੈਂ ਮੋਟੇ ਵਾਲੇ ਲਿਆ ਆ ਤੇ ਮੋਟੇ ਵਾਲੇ ਦੇ ਨਾਲ ਇਹਨਾਂ ਨੂੰ ਆਪਾਂ ਮੂਲੀ ਗੰਢਾ ਕਰਨਾ ਹੈ। ਤੁਸੀਂ ਇਹਨਾਂ ਨੂੰ ਬਰੀਕ ਬਰੀਕ ਵੀ ਕੱਟ ਸਕਦੇ ਹੋ। ਤੇ ਸਭ ਤੋਂ ਪਹਿਲਾਂ ਜਿਹੜੇ ਕਰੇਲੇ ਇਹਨਾਂ ਨੂੰ ਮੂਲੀ ਗੰਢਾ ਕਰਕੇ ਤਿਆਰ ਕਰ ਲੈਂਦੇ ਆ, ਕਿਉਂਕਿ ਥੋੜ੍ਹੇ ਮੋਟੇ ਮੋਟੇ ਕਰੇਲੇ ਸਾਨੂੰ ਚਾਹੀਦੇ ਆ। ਤੇ ਕਰੇਲੇ ਜਿਹੜੇ ਕੱਟ ਕੇ ਚੈੱਕ ਕਰ ਲਿਓ, ਜਿਹਨਾਂ ਦੇ ਵਿੱਚ ਪੱਕੇ ਹੋਏ ਬੀਜ ਹੈ ਨਾ, ਉਹ ਬੀਜ ਜਿਹੜੇ ਉਹ ਕੱਢ ਲਿਓ ਤੇ ਫਿਰ ਤੁਸੀਂ ਕਰੇਲਾ ਜਿਹੜਾ ਉਹਨੂੰ ਕੱਦੂਕਸ ਕਰ ਲਿਓ, ਮੂਲੀ ਗੰਢਾ ਕਰ ਲਿਓ। ਤੇ ਸਾਰੇ ਕਰੇਲੇ ਪਹਿਲੇ ਮੂਲੀ ਗੰਢਾ ਕਰਕੇ ਇਹਨਾਂ ਨੂੰ ਤਿਆਰ ਕਰ ਲੈਂਦੇ ਆ। ਵੀਡੀਓ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੁਸੀਂ ਕਦੀ ਇਹ ਸਬਜ਼ੀ ਇਸ ਤਰੀਕੇ ਦੇ ਨਾਲ ਬਣਾਈ ਜਾਂ ਨਹੀਂ ਬਣਾਈ, ਇਹ ਵੀ ਜ਼ਰੂਰ ਦੱਸਿਓ। ਔਰ ਮੇਰੀ ਰੈਸਪੀਜ਼ ਤੁਹਾਨੂੰ ਕਿੱਦਾਂ ਲੱਗਦੀ ਹੈ, ਇਹ ਦੱਸਣਾ ਬਿਲਕੁਲ ਵੀ ਨਾ ਭੁੱਲਿਆ ਕਰੋ। ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤੇ ਬਗੈਰ ਨਾ ਜਾਇਆ ਕਰੋ। ਸਾਰੇ ਕਰੇਲੇ ਜਿਹੜੇ ਇਸੇ ਤਰੀਕੇ ਦੇ ਨਾਲ ਕੱਦੂਕਸ ਕਰਕੇ ਤਿਆਰ ਕਰ ਲੈਣੇ ਆ, ਮੂਲੀ ਗੰਢਾ ਕਰ ਲੈਣੇ ਆ। ਇਹਨਾਂ ਨੂੰ ਮੈਂ ਚਿਰਮਚੀ ਦੇ ਵਿੱਚ ਪਾਇਆ, ਇਹਦੇ ਵਿੱਚ ਪਾਇਆ 1 ਚਮਚ ਲੂਣ, ਅੱਧਾ ਚਮਚ ਪਾਵਾਂਗੇ ਇਹਦੇ ਵਿੱਚ ਹਲਦੀ ਪਾਊਡਰ ਦਾ। ਹੁਣ ਇਹ ਚੰਗੀ ਤਰ੍ਹਾਂ ਦੇ ਨਾਲ ਸਾਰੀਆਂ ਚੀਜ਼ਾਂ ਮਿਕਸ ਕਰ ਲਵਾਂਗੇ। ਲੂਣ ਪਾ ਕੇ ਰੱਖਣ ਨਾਲ ਕੀ ਹੁੰਦਾ ਕਿ ਇਹਨਾਂ ਦਾ ਜਿਹੜਾ ਕੌੜਾਪਣ ਹੈ ਨਾ, ਇਹ ਚੰਗੀ ਤਰ੍ਹਾਂ ਦੇ ਨਾਲ ਨਿਕਲ ਜਾਂਦਾ ਔਰ ਕਰੇਲੇ ਜਿਹੜੇ ਆ ਬਿਲਕੁਲ ਵੀ ਕੌੜੇ ਨਹੀਂ ਬਣਦੇ ਆ। ਤੇ ਇਹਨੂੰ ਮਿਕਸ ਕਰ ਦਿੰਦੇ ਹਾਂ ਚੰਗੀ ਤਰ੍ਹਾਂ ਦੇ ਨਾਲ ਤੇ ਫਿਰ ਇਹਨੂੰ ਢੱਕ ਕੇ ਛੱਡ ਦੇਵਾਂਗੇ 15 ਮਿੰਟ ਲਈ ਐਦਾਂ ਹੀ ਸਲੈਬ ਦੇ ਉੱਤੇ। ਇਹਨੂੰ ਪਲੇਟ ਦੇ ਨਾਲ ਕਵਰ ਕਰ ਦਿੰਦੇ ਹਾਂ। 15 ਮਿੰਟ ਹੋ ਗਏ ਇਹਨਾਂ ਨੂੰ ਪਏ ਹੋਏ ਤੇ ਹੁਣ ਅਸੀਂ ਢੱਕਣ ਚੁੱਕਾਂਗੇ ਤੇ ਇਹਨਾਂ ਨੂੰ ਜਿਹੜਾ ਚੰਗੀ ਤਰ੍ਹਾਂ ਦੇ ਨਾਲ ਪਹਿਲੇ ਹੱਥ ਨਾਲ ਮਿਕਸ ਕਰਾਂਗੇ। ਤੇ ਹੁਣ ਇਹ ਜਿਹੜੇ ਕਰੇਲੇ ਇਹਨਾਂ ਨੂੰ ਨਿਚੋੜ ਲੈਣਾ ਚੰਗੀ ਤਰ੍ਹਾਂ ਦੇ ਨਾਲ ਘੁੱਟ ਕੇ। ਤੁਸੀਂ ਕੱਪੜੇ ਦੇ ਵਿੱਚ ਪਾ ਕੇ ਵੀ ਇਹਨੂੰ ਨਿਚੋੜ ਸਕਦੇ ਹੋ ਤੇ ਮੈਂ ਹੱਥ ਦੇ ਨਾਲ ਹੀ ਇਹਨਾਂ ਨੂੰ ਨਿਚੋੜ ਰਹੀ ਹਾਂ। ਬਸ ਸਾਰੇ ਕਰੇਲੇ ਇਸੇ ਤਰੀਕੇ ਦੇ ਨਾਲ ਨਿਚੋੜ ਕੇ ਪਹਿਲੇ ਰੱਖ ਲੈਂਦੇ ਹਾਂ। ਇਹ ਦੇਖੋ ਕਿੰਨਾ ਪਾਣੀ ਇਹਨਾਂ ਦੇ ਵਿੱਚੋਂ ਨਿਕਲਿਆ। ਸਾਰੇ ਕਰੇਲੇ ਮੈਂ ਨਿਚੋੜ ਲਿਆ। ਇਹ ਪਾਣੀ ਦੇ ਵਿੱਚ ਜਿਹੜਾ ਹੈ ਇਹ ਹਲਦੀ ਹੈ, ਇਸ ਕਾਰਨ ਇਹ ਪਾਣੀ ਜਿਹੜਾ ਇਹਨੂੰ ਆਪਾਂ ਯੂਜ਼ ਵਿੱਚ ਨਹੀਂ ਲਵਾਂਗੇ। ਜੇਕਰ ਹਲਦੀ ਨਹੀਂ ਪਾਣੀ ਹੈ, ਇਕੱਲੇ ਲੂਣ ਵਾਲਾ ਪਾਣੀ ਹੈ, ਤੇ ਫਿਰ ਇਹਨੂੰ ਤੁਸੀਂ ਪੀ ਵੀ ਸਕਦੇ ਹੋ। ਤੇ ਪਾਣੀ ਮੈਂ ਸੁੱਟ ਦਿੱਤਾ ਤੇ ਫਿਰ ਤੋਂ ਕਰੇਲੇ ਜਿਹੜੇ ਆ ਮੈਂ ਚਮਚੀ ਦੇ ਵਿੱਚ ਪਾ ਲਏ ਆ ਤੇ ਹੁਣ ਇਹਦੇ ਵਿੱਚ ਪਾਣੀ ਪਾਵਾਂਗੇ ਥੋੜ੍ਹਾ ਜਿਹਾ ਹੋਰ ਤੇ ਇਹਨਾਂ ਨੂੰ ਧੋ ਲਾਂਗੇ ਚੰਗੀ ਤਰ੍ਹਾਂ ਦੇ ਨਾਲ। ਹਲਕਾ ਫੁਲਕਾ ਕੌੜਾਪਣ ਜਿਹੜਾ ਰਹਿ ਗਿਆ ਉਹ ਵੀ ਚੰਗੀ ਤਰ੍ਹਾਂ ਨਿਕਲ ਜਾਏਗਾ। ਜੇਕਰ ਤੁਸੀਂ ਬਿਲਕੁਲ ਵੀ ਇਹਨਾਂ ਦੀ ਕੜਤਨ ਨਹੀਂ ਚਾਹੁੰਦੇ ਹੋ ਤਾਂ ਫਿਰ ਇਹਨੂੰ ਇੱਕ ਵਾਰੀ ਤੁਸੀਂ ਹੋਰ ਧੋ ਲਿਓ, ਪਰ ਮੈਂ ਇਹ ਸਟੈਪ ਇੱਕੋ ਵਾਰੀ ਕਰ ਰਹੀ ਹਾਂ, ਤੁਸੀਂ ਦੋ ਵਾਰੀ ਵੀ ਇਹ ਸਟੈਪ ਕਰ ਸਕਦੇ ਹੋ।
ਵੈਸੇ ਤਾਂ ਕਰੇਲੇ ਦੀ ਖਾਸੀਅਤ ਹੈ ਕਿ ਇਹਦੇ ਵਿੱਚ ਹਲਕਾ ਫੁਲਕਾ ਕੌੜਾਪਣ ਜਿਹੜਾ ਰਹਿੰਦਾ ਹੀ ਰਹਿੰਦਾ ਹੈ, ਔਰ ਇਹਦੀ ਇਹ ਖਾਸੀਅਤ ਕਾਰਨ ਹੀ ਇਹਨਾਂ ਦੇ ਵਿੱਚ ਜਿਹੜਾ ਇਹਦਾ ਸਵਾਦ ਜਿਹੜਾ ਹੈ ਆਉਂਦਾ ਹੈ। ਤੇ ਸਾਰੇ ਕਰੇਲੇ ਜਿਹੜੇ ਇਹਨਾਂ ਨੂੰ ਨਿਚੋੜ ਲੈਂਦੇ ਹਾਂ। ਸਾਰੇ ਕਰੇਲੇ ਫਿਰ ਤੋਂ ਮੈਂ ਨਿਚੋੜ ਕੇ ਤਿਆਰ ਕਰ ਲਏ। ਜਿਹੜੀਆਂ ਮੁੱਠੀਆਂ ਮੈਂ ਬਣਾ ਕੇ ਨਿਚੋੜੇ ਸੀ, ਉਹਨਾਂ ਨੂੰ ਆਪਾਂ ਖੋਲ੍ਹ ਲੈਂਦੇ ਹਾਂ ਚੰਗੀ ਤਰ੍ਹਾਂ ਦੇ ਨਾਲ। ਤੇ ਸਾਰੀਆਂ ਮੁੱਠੀਆਂ ਜਿਹੜੀਆਂ ਖੋਲ੍ਹ ਲਈਆਂ। ਹੁਣ ਇੱਥੇ ਮੈਂ ਲਏ ਆ 6 ਪਿਆਜ਼ ਤੇ 2 ਟਮਾਟਰ ਤੇ 3 ਹਰੀਆਂ ਮਿਰਚਾਂ। ਜਿਹੜੇ ਟਮਾਟਰ ਹੈ, ਇਹਨਾਂ ਨੂੰ ਬਰੀਕ ਬਰੀਕ ਕੱਟ ਲਵਾਂਗੇ। ਜਿਹੜੇ ਪਿਆਜ਼ ਹੈ, ਇਹਨਾਂ ਨੂੰ ਮੈਂ ਚੋਪਰ ਵਿੱਚ ਪਾ ਕੇ ਚੋਪ ਕਰ ਰਹੀ ਹਾਂ। ਨਾਲ ਹੀ ਹਰੀਆਂ ਮਿਰਚਾਂ ਜਿਹੜੀਆਂ, ਇਹਨਾਂ ਨੂੰ ਵੀ ਮੈਂ ਚੋਪ ਕਰਾਂਗੀ। ਤੁਸੀਂ ਜਿਹੜੇ ਪਿਆਜ਼ ਹੈ, ਇਹਨਾਂ ਨੂੰ ਤੁਸੀਂ ਕੱਟ ਕੇ ਵੀ ਪਾ ਸਕਦੇ ਹੋ, ਪਰ ਚੋਪਰ ਦੇ ਨਾਲ ਆਸਾਨੀ ਹੋ ਜਾਂਦੀ ਹੈ, ਜਲਦੀ ਚੋਪ ਹੋ ਜਾਂਦੇ, ਇਸ ਕਾਰਨ ਮੈਂ ਚੋਪਰ ਲੈ ਰਹੀ ਹਾਂ। ਹੁਣ ਕੜਾਹੀ ਦੇ ਵਿੱਚ ਇੱਕ ਕੜਛੀ ਜਿਹੜਾ ਸਰ੍ਹੋਂ ਦਾ ਤੇਲ ਪਾਵਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਗਰਮ ਕਰਾਂਗੇ। ਪਹਿਲੇ ਸਰ੍ਹੋਂ ਤੇਲ ਦੇ ਵਿੱਚ ਇਹ ਸਬਜ਼ੀ ਬਹੁਤ ਜ਼ਿਆਦਾ ਸਵਾਦ ਬਣਦੀ ਹੈ, ਇਸ ਕਾਰਨ ਇਹ ਸਬਜ਼ੀ ਕੋਸ਼ਿਸ਼ ਕਰਿਓ ਸਰ੍ਹੋਂ ਦੇ ਤੇਲ ਦੇ ਵਿੱਚ ਹੀ ਬਣਾਉਣ ਦੀ। ਹੁਣ ਜਿਹੜੇ ਕਰੇਲੇ ਅਸੀਂ ਨਿਚੋੜ ਕੇ ਰੱਖੇ ਆ ਨਾ, ਇਹ ਇਹਦੇ ਵਿੱਚ ਪਾ ਦੇਣੇ ਆ ਤੇ ਇਹਨਾਂ ਨੂੰ 7-8 ਮਿੰਟ ਲਈ ਜਿਹੜਾ ਆ ਤੇਲ ਦੇ ਵਿੱਚ ਭੁੰਨ ਲੈਣਾ ਚੰਗੀ ਤਰ੍ਹਾਂ ਦੇ ਨਾਲ। ਤੁਸੀਂ ਦੇਖੋਗੇ ਜਿੱਦਾਂ ਜਿੱਦਾਂ ਇਹਨਾਂ ਨੂੰ ਅਸੀਂ ਭੁੰਨਾਂਗੇ, ਇਹਨਾਂ ਦਾ ਜਿਹੜਾ ਰੰਗ ਰੂਪ ਆ ਉਹ ਚੇਂਜ ਹੋ ਜਾਏਗਾ, ਬਦਲ ਜਾਏਗਾ। ਇਹ ਦੇਖੋ, ਕਰੇਲੇ ਜਿਹੜੇ ਮੈਂ 7 ਤੋਂ 8 ਮਿੰਟ ਭੁੰਨੇ ਆ ਤੇ ਕਿੰਨੇ ਵਧੀਆ ਜਿਹੜੇ ਇਹਨਾਂ ਦਾ ਰੰਗ ਜਿਹੜਾ ਬਦਲ ਗਿਆ ਹੈ। ਹੁਣ ਅਸੀਂ ਇਹਦੇ ਵਿੱਚ ਪਿਆਜ਼ ਪਾਣੇ ਜਿਹੜੇ ਚੋਪ ਕਰਕੇ ਰੱਖੇ ਆ, ਪਿਆਜ਼ ਤੇ ਹਰੀਆਂ ਮਿਰਚਾਂ। ਤੇ ਇਹ ਪਾ ਕੇ ਵੀ 5 ਮਿੰਟ ਲਈ ਹੋਰ ਇਹਨਾਂ ਨੂੰ ਪਕਾਵਾਂਗੇ, ਕਿਉਂਕਿ ਜਿਹੜੇ ਪਿਆਜ਼ ਹੈ, ਇਹ ਮੈਂ ਇਹਨਾਂ ਦੀ ਕੁਆਂਟਿਟੀ ਥੋੜ੍ਹੀ ਜ਼ਿਆਦਾ ਪਾਈ ਹੈ ਤਾਂ ਕਿ ਇਹਨਾਂ ਦਾ ਜਿਹੜਾ ਹਲਕਾ ਫੁਲਕਾ ਕੌੜਾਪਣ ਆ ਪਿਆਜ਼ ਦੇ ਨਾਲ ਜਿਹੜਾ ਪਿਆਜ਼ ਦੀ ਮਿਠਾਸ ਦੇ ਨਾਲ ਖਤਮ ਹੋ ਜਾਏ। ਇਸ ਕਾਰਨ ਕਰੇਲਿਆਂ ਦੇ ਵਿੱਚ ਪਿਆਜ਼ ਥੋੜ੍ਹੇ ਜ਼ਿਆਦਾ ਕੁਆਂਟਿਟੀ 'ਚ ਪਾਣੇ ਆ। 5 ਮਿੰਟ ਪਾ ਕੇ ਇਹਨਾਂ ਨੂੰ ਵੀ ਮੈਂ ਭੁੰਨ ਲਿਆ ਹੈ। ਪਿਆਜ਼ ਦਾ ਰੰਗ ਵੀ ਜਿਹੜਾ ਬਦਲ ਗਿਆ, ਤੁਸੀਂ ਦੇਖ ਸਕਦੇ ਹੋ। ਹੁਣ ਇਹਦੇ ਵਿੱਚ ਮੈਂ ਟਮਾਟਰ ਪਾ ਰਹੀ ਹਾਂ, ਨਾਲ ਹੀ ਮਸਾਲੇ ਵੀ ਪਾ ਦੇਣੇ ਆ। ਅੱਧਾ ਚਮਚ ਮੈਂ ਲੂਣ ਪਾ ਰਹੀ ਹਾਂ। ਲੂਣ ਅਸੀਂ ਜਿਹੜਾ ਪਹਿਲੇ ਪਾਇਆ ਸੀ, ਉਹ ਧੋਣ ਦੇ ਵਿੱਚ ਸਾਰਾ ਨਿਕਲ ਗਿਆ, ਇਸ ਕਾਰਨ ਅੱਧਾ ਚਮਚ ਇਹਦੇ ਵਿੱਚ ਲੂਣ ਪਾਉਣਾ। ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਲੂਣ ਜਿਹੜਾ ਪਾ ਲਿਓ। ਅੱਧਾ ਚਮਚ ਹਲਦੀ ਪਾਊਡਰ, 1/4 ਚਮਚ ਇਹਦੇ ਵਿੱਚ ਮੈਂ ਗਰਮ ਮਸਾਲਾ ਪਾਇਆ। ਅੱਧਾ ਚਮਚ ਕਸ਼ਮੀਰੀ ਲਾਲ ਮਿਰਚ ਪਾਊਡਰ ਪਾਵਾਂਗੇ। ਅੱਧੇ ਚਮਚ ਨਾਲੋਂ ਜ਼ਿਆਦਾ, ਥੋੜ੍ਹਾ ਜਿਹਾ ਜ਼ਿਆਦਾ ਮੈਂ ਪਾ ਰਹੀ ਹਾਂ ਇਹਦੇ ਵਿੱਚ ਆਮਚੂਰ ਪਾਊਡਰ। ਹੁਣ ਇਹ ਸਾਰੇ ਮਸਾਲੇ ਚੰਗੀ ਤਰ੍ਹਾਂ ਦੇ ਨਾਲ ਇਹਦੇ ਵਿੱਚ ਮਿਕਸ ਕਰ ਦੇਵਾਂਗੇ ਤੇ ਫਿਰ ਤੋਂ ਇਹਨਾਂ ਨੂੰ 3-4 ਮਿੰਟ ਲਈ ਜਿਹੜਾ ਇਹ ਪਕਾ ਲਾਂਗੇ ਤਾਂ ਕਿ ਟਮਾਟਰ ਜਿਹੜੇ ਇਹ ਵੀ ਸੋਫਟ ਹੋ ਜਾਣ ਔਰ ਜਿਹੜੇ ਮਸਾਲੇ ਇਹ ਵੀ ਪੱਕ ਜਾਣ ਸਬਜ਼ੀ ਦੇ ਵਿੱਚ। ਤੇ ਮੈਂ ਪੂਰਾ ਪ੍ਰੋਸੈਸ ਜਿਹੜਾ ਲਗਾਤਾਰ ਚਲਾਉਂਦੇ ਹੋਏ, ਹਿਲਾਉਂਦੇ ਡੁਲਾਉਂਦੇ ਹੋਏ ਜਿਹੜਾ ਕੀਤਾ। ਤੁਸੀਂ ਚਾਹੋ ਤਾਂ ਇਹਨਾਂ ਨੂੰ ਛੱਡ ਕੇ ਜਿਹੜਾ ਇਹ ਢੱਕ ਕੇ ਰੱਖ ਕੇ ਹੋਰ ਕੋਈ ਦੂਜਾ ਕੰਮ ਵੀ ਕਰ ਸਕਦੇ ਹੋ। ਤੇ ਮੈਂ ਇਹਨਾਂ ਨੂੰ 3-4 ਮਿੰਟ ਲਈ ਹੋਰ ਪਕਾ ਲਿਆ ਤੇ ਸਬਜ਼ੀ ਸਾਡੀ ਜਿਹੜੀ ਹੈ ਬਣ ਕੇ ਤਿਆਰ ਹੋ ਗਈ ਹੈ। ਮੈਂ ਤੁਹਾਨੂੰ ਲਾਗੋਂ ਦੀ ਦਿਖਾ ਰਹੀ ਹਾਂ, ਬਹੁਤ ਹੀ ਜ਼ਿਆਦਾ ਵਧੀਆ, ਬਹੁਤ ਹੀ ਟੇਸਟੀ ਸਬਜ਼ੀ ਬਣ ਕੇ ਤਿਆਰ ਹੋਈ ਹੈ। ਹਰਾ ਧਨੀਆ ਪਾ ਕੇ ਮਿਕਸ ਕਰਾਂਗੇ ਚੰਗੀ ਤਰ੍ਹਾਂ ਦੇ ਨਾਲ ਤੇ ਗਰਮਾ ਗਰਮ ਸਬਜ਼ੀ ਜਿਹੜੀ ਹੈ ਸਰਵ ਕਰਾਂਗੇ। ਤੁਸੀਂ ਇਹਨਾਂ ਨੂੰ ਚੋਪੜੇ ਹੋਈ ਰੋਟੀ ਦੇ ਨਾਲ ਖਾਇਓ, ਨਾਲ ਦਹੀਂ ਲੈ ਕੇ, ਬਹੁਤ ਹੀ ਜ਼ਿਆਦਾ ਸਵਾਦ ਬਣਦੀ ਹੈ, ਲੱਗਦੀ ਹੈ ਸਬਜ਼ੀ ਖਾਣ ਦੇ ਵਿੱਚ। ਮੈਂ ਤੁਹਾਨੂੰ ਸਰਵ ਕਰਕੇ ਦਿਖਾ ਰਹੀ ਹਾਂ ਸਬਜ਼ੀ। ਸਬਜ਼ੀ ਦਾ ਰੰਗ ਰੂਪ ਦੇਖੋ ਕਿੰਨਾ ਵਧੀਆ ਆਇਆ ਔਰ ਕੌੜੀ ਤਾਂ ਬਿਲਕੁਲ ਵੀ ਨਹੀਂ ਬਣਦੀ ਹੈ। ਇੱਕ ਵਾਰ ਤੁਸੀਂ ਟਰਾਈ ਜ਼ਰੂਰ ਕਰਕੇ ਦੇਖਿਓ, ਫਿਰ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਡੀ ਇਹ ਸਬਜ਼ੀ ਜਿਹੜੀ ਹੈ ਕਿੱਦਾਂ ਦੀ ਬਣੀ ਸੀ। ਬੇਸ਼ੱਕ ਤੁਸੀਂ 2 ਕਰੇਲਿਆਂ ਦੀ ਇਹ ਬਣਾ ਕੇ ਦੇਖਿਓ, ਫਿਰ ਮੈਨੂੰ ਦੱਸਿਓ ਕਮੈਂਟ ਕਰਕੇ। ਜੇਕਰ ਮੇਰੀ ਇਹ ਰੈਸਪੀ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੈ ਤੁਹਾਨੂੰ, ਤੇ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਮੇਰੇ ਚੈਨਲ Punjabi masala tadka ਨੂੰ ਸਬਸਕ੍ਰਾਈਬ ਕੀਤੇ ਬਗੈਰ ਨਾ ਜਾਇਓ। ਤੇ ਚਲੋ ਮਿਲਦੇ ਹਾਂ ਇੱਦਾਂ ਦੀ ਕਿਸੇ ਹੋਰ ਰੈਸਪੀ ਦੇ ਨਾਲ, ਉਦੋਂ ਤੱਕ ਦੇ ਲਈ ਬਾਏ ਬਾਏ।